ਕਿਰਾਂ ਸਬਜ਼ੀ ਤਾਂ ਬਣ ਜੂਗੀ ਹੁਣ, ਉਦੋਂ ਬਾਅਦ ਬਣਾਉਂਗੀ ਰੋਟੀ। ਚੱਲ ਇੱਕ ਗੱਲ ਤਾਂ ਨਾ ਅੱਜ ਬਾਹਲੀ ਵਧੀਆ ਹੋ ਗਈ, ਸ਼ਾਪਿੰਗ ਕਰ ਲਈ ਪੂਰੀ, ਜਿੰਨੇ ਚਾਹੀਦੇ ਸੀ ਸੂਟ ਸਾਟ ਪੂਰੇ ਫੁੱਲ ਲੈ ਲਏ। ਕਮੀ ਤਾਂ ਚੰਦਰਾ ਕੋਈ ਨਹੀਂ ਰੱਖਦਾ ਹੈਗਾ, ਇੰਨੇ ਦਾ ਮੈਂ ਸ਼ੌਂਕ ਸੋਚੇ ਵੀ ਨਹੀਂ ਸੀ ਜਿੰਨੇ ਇਹਨੇ ਮੇਰੇ ਪੂਰੇ ਕਰਤੇ। ਚੱਲ ਵਧੀਆ ਕਿਸਮਤ ਆ ਗਈ ਮੇਰੀ। ਕਹਿੰਦੇ ਹੁੰਦੇ ਹੈਗੇ ਡੁੱਲੇ ਬੇੜਾਂ ਦਾ ਕੁਛ ਨਹੀਂ ਵਿਗੜਦਾ ਹੁੰਦਾਗਾ। ਪਹਿਲਾਂ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਕੁਛ ਨਹੀਂ ਕੁਛ ਨਹੀਂ, ਪਰ ਹੁਣ ਲੱਗਦਾ ਸੱਜਰਾ ਪਿਆਰ ਤਾਂ ਮੈਨੂੰ ਸੱਚਾ ਹੀ ਕਰਦਾ।
ਖੁਸ਼ ਐ? ਅੱਜ ਤਾਂ ਸ਼ੌਕ ਮੁਕਮ ਕਰਾਈ ਐ।
ਹਾਂਜੀ, ਉਹ ਸ਼ਾਪਿੰਗ ਕਹਿੰਦੇ ਹੁੰਦੇ ਆਗੇ, ਸ਼ਾਪਿੰਗ ਸ਼ੋਪਿੰਗ ਕੀ ਹੁੰਦੀ ਆ?
ਅੱਛਾ, ਸ਼ੌਕ ਉਹ ਮੈਂ
ਇੰਨਾ ਤਾਂ ਤੂੰ ਨਾ ਕਮਲਾ ਹੈ ਵੀ ਨਹੀਂ ਜਿੰਨਾ ਬਣਦਾ।
ਅੱਛਾ,
ਪਹਿਲਾਂ ਬਣਦਾ ਹੁੰਦਾ ਸੀਗਾ, ਹੁਣ ਨਹੀਂ ਹੈਗਾ, ਹੁਣ ਤਾਂ ਸਿਆਣਾ।
ਉਹ ਮੇਰੀ ਗੱਲ ਸੁਣ, ਮੈਂ ਲੈ ਕੇ ਆਇਆ ਕੇਲੇ, ਗਾਡਰ ਕੇਲੇ।
ਮੈਨੂੰ ਪਤਾ ਹੈਗਾ, ਮੈਂ ਨਾਲ ਹੀ ਸੀਗੀ ਤੇਰੇ।
ਨਾਲ ਸੀ, ਖਾ ਕੇ ਦੇਖ, ਸਵਾਦ ਵਾਲਾ ਹੋਊਗਾ।
ਨਹੀਂ, ਮੇਰਾ ਤਾਂ ਨਾ ਪੇਟ ਭਰਿਆ ਪਿਆ ਗਾ ਉੱਥੇ ਤੂੰ ਤਾਂ ਇੰਨਾ ਕੁਛ।
ਓਏ ਪੇਟ ਤਾਂ ਹੌਲਾ ਹੋ ਜੂ, ਤੂੰ ਖਾਣ ਵਾਲੀ ਤਾਂ ਬਣ।
ਤਾਂ ਤੁਸੀਂ ਖਾ ਲਓ ਨਾ, ਮੈਨੂੰ ਦੱਸ ਕਾਹਦੇ ਵਾਸਤੇ।
ਅੱਧਾ ਮੈਂ ਖਾ ਲੂੰ, ਅੱਧਾ ਤੂੰ ਖਾ ਲੈ।
ਚੰਗਾ ਲਓ, ਖਾ ਲਓ।
50-50 ਕਰ ਲੈ, ਐ ਨਹੀਂ ਮੇਰੇ ਮੂੰਹ 'ਚ ਪਾ।
ਅੱਛਾ, ਮੈਂ ਮੂੰਹ 'ਚ ਪਾਵਾਂ ਹੈ?
ਹਾਂ।
ਜੇ ਮੈਂ ਨਾ ਹੋਊਂਗੀ ਉਦੋਂ?
ਲੈ ਮੈਂ ਤੇਰੇ ਮੂੰਹ 'ਚ ਪਾਵਾਂ?
ਹੈਗਾ ਮੇਰੇ ਕੋਲੇ।
ਖਾ ਲੈ, ਮੇਰੇ ਜੂਠਾ ਖਾ ਲੈ।
ਹਜੇ ਜੂਠੇ ਦਾ ਕੀ ਰਹਿ ਗਿਆ, ਸਾਰਾ ਕੁਝ ਤਾਂ ਤੇਰੇ ਨਾਮ ਕਰਤਾ ਮੈਂ।
ਕਿੰਨਾ ਸਵਾਦ ਆਉਂਦਾ ਹਨਾ ਕੇਲਾ ਖਾ ਕੇ। ਇੱਕ ਦੁੱਧ ਦਾ ਗਲਾਸ ਹੋਵੇ ਫਿਰ ਬੜਾ ਨਜ਼ਾਰਾ ਆਵੇ। ਕੇਲਾ ਖਾ ਕੇ ਨਜ਼ਾਰੇ ਲੈ ਲਏ ਹੁਣ।
ਅੱਛਾ ਅੱਛਾ, ਤਾਕਤ ਪੈ ਜਾਂਦੀ ਹੈ।
ਕੇਲਾ ਖਾ ਕੇ ਤਾਕਤ ਤਾਂ ਬਾਹਲੀ ਬਣਦੀ ਹੈ, ਤੂੰ ਦੇਖੀ ਵਰਤ ਕੇ।
ਪਤਾ ਮੈਨੂੰ।
ਵਰਤ ਕੇ ਨਹੀਂ, ਵਰਤਿਆ ਨਹੀਂ ਹੋਣਾ।
ਕਿਉਂ?
ਕੇਲਾ ਖਾ ਕੇ ਤੇ ਦੁੱਧ ਦਾ ਗਲਾਸ ਪੀ ਕੇ ਫੇਰ ਬਾਹਲੇ ਝੂਟੇ ਆਉਂਦੇ ਐ।
ਪਤਾ ਹੀ ਹੈ ਮੈਨੂੰ, ਝੂਟੇ ਜਿਹੜੇ ਦਿਨਾਂ ਗਾ ਤੂੰ ਨਹੀਂ ਆਉਂਦੇ ਸੀਗੇ ਪਹਿਲਾਂ, ਨਹੀਂ ਆਉਂਦੇ ਸੀ ਜਿਹੜੇ, ਹੁਣ ਜਿਹੜੇ ਤੇਰੇ ਸਿਰ ਤੇ ਆਉਂਦੇ ਆਗੇ ਉਹ ਥੋੜੀ ਕਿਤੇ ਮਿਲਣੇ ਆ।
ਆਉਣਗੇ ਕਿਵੇਂ ਨਹੀਂ, ਝੂਟੇ ਆਉਣ ਲਾਏ ਐ ਚੰਦਰੀ, ਲਾਏ ਐ।
ਲੈ ਇਹਦਾ ਮਤਲਬ ਕੀ ਆ ਹੁਣ, ਤੂੰ ਮੈਨੂੰ ਮਿਹਣੇ ਹੀ ਦਿੰਨਾ ਗਾ
ਮਿਹਣੇ ਕਾਹਦੇ ਦਿੰਨਾ ਮੈਂ?
ਵੀ ਝੂਟੇ ਆਉਣ ਤੈਨੂੰ ਲਾਏ ਹੈਗੇ। ਹੂੰ।
ਸਕੂਨ ਮਿਲਿਆ ਨਹੀਂ ਤੈਨੂੰ ਜਾਂ ਤਾਂ ਦੱਸ ਫਿਰ।
ਸਕੂਨ ਤਾਂ ਫਿਰ ਹੁਣ ਮੈਂ ਵੀ ਤਾਂ ਦੇਖ ਕੇ ਲਾਈ ਹੈਗੀ ਯਾਰੀ, ਸਕੂਨ ਮਿਲਣ ਵਾਸਤੇ ਲਾਈ ਹੈ।
ਆਈ ਆ ਜਾਰੀ ਦਾ ਮੁੱਲ ਵੀ ਪਾਇਆ ਹੈ ਨਾ ਕੋਈ, ਛੋਲਿਆਂ ਦਾ ਵੱਢ ਨਹੀਂ ਹੈਗਾ ਵੀ ਵਿਚਾਲੇ ਛੱਡ ਦੂੰਗਾ।
ਹਾਂ, ਉਹ ਗੱਲ ਤੇਰੀ ਸਹੀ ਹੈ। ਅੱਛਾ ਚੱਲ, ਮੈਂ ਨਾ ਐਂ ਕਹਿੰਦੀ ਸੀਗੀ, ਦੇਖੀ ਵੀ ਅੱਜ ਤਾਂ ਨਹੀਂ ਮੈਂ ਰਹਿੰਦੀ, ਮੈਂ ਕੱਲ ਨੂੰ ਆ ਜਾਊਂਗੀ, ਕੱਲ ਨੂੰ ਰਾਤ ਨੂੰ ਇੱਥੇ ਰਹਿ ਜਾਊਂ, ਕੋਈ ਬਹਾਨਾ ਮਾਰੇ।
ਓਏ ਮੈਂ ਤਾਂ ਸਾਰਾ ਸਰੀਰ ਤੇ ਸਮਾਨ ਖਾਈ ਫਿਰਦਾ, ਤੂੰ ਹਜੇ ਕੱਲ ਨੂੰ ਕਹਿੰਦੀ ਐ। ਮੇਰਾ ਤਾਂ ਮਿੰਟ ਨਹੀਂ ਸਰਦਾ।
ਯਾਰ ਅੱਜ ਨਾ ਹੁਣ ਦੇਖ,
ਉਹੀ ਗੱਲ ਹੈ, ਕਹਿੰਦੇ ਪਾਣੀ ਵੱਢਣ ਵਾਲਾ ਮੌਕੇ ਤੇ ਤੂੰ ਜਾਨੀ ਹੈਗੀ।
ਮੇਰੀ ਗੱਲ ਸੁਣ, ਜੇ ਅੱਜ ਰਹੀ ਇੱਥੇ ਫਿਰ ਉਹ ਐਂ ਕਹੂਗਾ ਵੀ ਪਹਿਲਾਂ ਘਰੋਂ ਸਵੇਰ ਦੀ ਗਈ ਆ, ਬਾਜ਼ਾਰ ਬਾਗੀ, ਮਾਨਸਾ ਬਾਗੀ, ਸ਼ਾਪਿੰਗ ਕਰਨ ਬਾਗੀ। ਹੁਣ ਉਹਨੂੰ ਮੈਂ ਬਹਾਨਾ ਲਾਇਆ ਸੀ, ਮੈਂ ਕਿਹਾ ਮੈਂ ਦਵਾਈ ਲੈ ਕੇ ਆਉਣੀ ਆ। ਹੁਣ ਮੈਂ ਦੁਬਾਰੇ ਉਹਨੂੰ ਕੀ ਬਹਾਨਾ ਲਾਊਂ, ਮੈਂ ਰਾਤ ਨੂੰ ਕਿੱਥੇ ਜਾਣਾਗਾ। ਹੁਣ ਮੈਂ ਐਂ ਕਹਿੰਦੀ ਸੀ ਵੀ ਕੱਲ ਨੂੰ ਜੇ ਮੈਂ ਆ ਜਾਂਦੀ, ਕੱਲ ਨੂੰ ਮੈਂ ਸ਼ਾਮ ਨੂੰ ਆ ਜਾਊਂਗੀ, ਦਿਨੇ ਮੈਂ ਆਉਂਦੀ ਨਹੀਂ। ਚੱਲ ਫਿਰ ਤਾਂ ਐਂ ਕਹਿ ਦੂੰ ਵੀ ਹਨੇਰਾ ਵਾਲਾ ਹੋ ਗਿਆ ਸੀ, ਮੈਂ ਉੱਥੇ ਪੈ ਗਈ ਆਈ।
ਉਹ ਕੁਛ ਨਹੀਂ ਹੁੰਦਾ, ਉਹਨੂੰ ਕੀ ਪਤਾ ਲੱਗਦਾ ਖਚੋਜੂ ਨੂੰ। ਦੋ ਮਾਰਦੀ ਗੱਪ, ਦੋ ਪਲ ਬਹਿ ਜਾ ਇੱਥੇ।
ਉਹ ਸਾਰੀ ਰਾਤ ਦਾ ਯਾਰ ਔਖਾ ਹੋ ਜੂ।
ਉਹ ਐਡਾ ਕਿਹੜਾ ਹੈ, ਮੇਰੀ ਗੱਲ ਸੁਣ, ਐਡਾ ਕਿਹੜਾ ਖੰਡ ਉਹ ਪੜਿਆ ਲਿਖਿਆ ਹੈ ਵੀ ਆਂਤਰੇ ਲਊਗਾ ਤੇਰੇ? ਤੇਰੇ ਕੋਲੇ ਤਾਂ 100 ਪਲੱਜ ਹੈ ਮਾਰਦੀ।
ਸੌ ਪਲੱਜ ਵੀ ਤਾਂ ਫਿਰ ਤੂੰ ਹੀ ਸਿਖਾਇਆ ਹੈਗਾ ਮੈਨੂੰ।
ਉਹ ਵੀ ਸਿਖਾਉਣੇ ਪੈਂਦੇ ਐ ਮਿੱਠੇ, ਤੇਰੇ ਵਰਗੀ ਨੂੰ ਸਿਖਾਉਣੇ ਪੈਂਦੇ ਐ।
ਆਹੋ, ਸੌ ਪਲੱਜਾ ਮਾਰਦੀ। ਚੱਲ ਕੋਈ ਨਹੀਂ, ਹੋਰ ਕੀ ਆ ਤੜਕੇ ਨੂੰ ਫਿਰ।
ਦਿਲ ਤਾਂ, ਮੇਰੀ ਗੱਲ ਸੁਣ, ਦਿਲ ਤਾਂ ਤੇਰਾ ਵੀ ਲੱਗਿਆ ਹੈ, ਉੱਤੋਂ ਉੱਤੋਂ ਕਹਿੰਦੀ ਆ ਵੀ ਵਗ ਜਾਨੀ ਆ।
ਹਾਂ, ਇਹ ਤਾਂ ਗੱਲ ਹੈਗੀ ਹੈ, ਜੀ ਤਾਂ ਲੱਗਿਆ ਮੇਰਾ।
ਫੇਰ ਜੀ ਲੱਗਿਆ ਨਾ, ਜੀ ਲਾਉਣੇ ਪੈਂਦੇ ਆ, ਲਵਾਉਣੇ ਪੈਂਦੇ ਆ।
ਚੱਲ ਬਹਾਨਾ ਜਿਹਾ ਮਾਰ ਲਊ ਮੇਰੇ ਕੋ, ਮੇਰਾ ਤਾਂ ਨਾ ਪੈਰ ਮੁੱਸ ਗਿਆ ਸੀ ਉੱਥੇ, ਫਿਰ ਮੈਂ ਤਾਂ ਤੁਰਿਆ ਹੀ ਨਹੀਂ ਗਿਆ ਹੈਗਾ।
ਹਾਂ, ਉਹ ਕਹਿੰਦੇ ਬੇਬੇ ਨੇ ਰੱਖ ਲਏ 100 ਮਾਰ ਦੂੰ।
ਬੇ ਉਹ ਕਹੂਗਾ ਕਿਹੜੀ ਬੇਬੇ ਆ ਉਹਨਾਂ ਦੇ।
ਓਏ ਬਹਾਨੇ ਐ, ਬਹਾਨਾ ਬਣਾਉਣਾ ਹੈ।
ਬਹਾਨਾ ਕੀ, ਮੈਂ ਕਹਿ ਦੂੰਗੀ ਉਹ ਛੜੇ ਜੇ ਨਾਲ ਤਾਂ ਮੈਂ ਆਉਂਦੀ ਨਹੀਂ ਸੀ, ਫਿਰ ਮੈਂ ਤਾਂ ਹਾਰ ਕੇ ਭਾਬੀ ਵਾਲੇ ਕਮਰੇ 'ਚ ਉੱਥੇ ਹੀ ਪਈ ਗਈ।
ਹਾਂ, ਬਾਹਰੋਂ ਕਹਿੰਦੇ ਕੁੰਡਾ ਲਾ ਲਿਆ ਉਹਨੇ, ਇੰਨੇ ਨਾਲ ਆਪਾਂ ਬੁੱਲੇ ਵੱਢ ਲਾਂਗੇ, ਕੀ ਪਤਾ।
ਹੋਰ ਐਂ ਕਹੂੰਗੀ ਫਿਰ। ਚੱਲ ਐਂ ਕਰੋ, ਸਬਜ਼ੀ ਤਾਂ ਗਈ ਬਣ ਤੇ ਮੈਂ ਰੋਟੀ ਬਣਾਉਣੀ ਆ। ਦੇਖਿਓ ਉਹ ਨਹੀਂ ਹੈਗਾ, ਸਲਾਦ ਨਹੀਂ ਲਿਆਏ ਹੈਗੇ ਤੁਸੀਂ, ਮੂਲੀਆਂ ਮਾਲੀਆਂ ਵੀ ਨਹੀਂ ਲਿਆਏ ਨਾ ਖੀਰੇ।
ਉਹ ਮੈਂ ਮੂਲੀਆਂ ਤਾਂ ਗਿਆ ਤੇ ਆਇਆ, ਹੁਣ ਲਿਆਉਣਾ।
ਹੁਣ ਕਿੱਥੇ ਬਾਜ਼ਾਰ ਜਾਓਗੇ?
ਉਹ ਬਾਜ਼ਾਰ ਨੂੰ ਕੀ, ਇੱਥੇ ਆਪਣਾ ਕਡੌਡੀ ਚ ਖੇਤ ਹੈਗਾ ਛਿੱਬੇ ਵਾਲੇ ਪੰਪ ਤੇ, ਉੱਥੋਂ ਮੈਂ ਤਾਂ ਪੱਟ ਕੇ ਹੁਣ ਮੁੜੇ ਆਉਣਾ, ਸਾਈਕਲ ਲੈ ਜਾਊਂਗਾ।
ਸਾਈਕਲ ਕੀ ਕਰਨਾ ਹੈਗਾ ਜਦੋਂ ਮੋਟਰਸਾਈਕਲ ਹੈਗਾ ਗਾ, ਸਾਈਕਲ ਤੇ ਜ਼ਰੂਰੀ ਜਾ।
ਓਏ ਮੋਟਰਸਾਈਕਲ ਦਾ ਤਾਂ ਸੱਜਰੀਏ ਤੇਲ ਮੁੱਕਿਆ ਪਿਆ ਹੈ।
ਇੰਨਾ ਪੈਸਾ ਹੁੰਦੇ ਹੋਏ ਹੁਣ ਤੂੰ ਮੋਟਰਸਾਈਕਲ ਦਾ ਤੇਲ ਮਚਾ।
ਉਹ ਮੇਰਾ ਮੋਟਰਸਾਈਕਲ ਤਾਂ ਲੋਕਾਂ ਨੇ ਤੋੜਤਾ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ। ਜਿਵੇਂ ਹੁਣ ਤੈਨੂੰ ਨਹੀਂ ਜਵਾਬ ਦਿੱਤਾ, ਉਹੀ ਗੱਲ ਉਹਦੀ ਹੈ।
ਆਹ ਕੀ ਮਤਲਬ ਹੋਇਆ ਤੈਨੂੰ ਨੀ ਜਵਾਬ ਦਿੱਤਾ? ਕਿਉਂ ਤੂੰ ਮੈਨੂੰ ਕੀ ਲੋਕਾਂ ਵਾਸਤੇ ਰੱਖ ਰੱਖਿਆ?
ਓਏ ਤੂੰ ਤਾਂ ਓਏ ਉਹ ਇਹ ਤਾਂ ਬੁਝਾਰਤ ਪਾਈ ਹੈ ਚੰਦਰੀ, ਤੈਨੂੰ ਤਾਂ ਨਹੀਂ ਮੈਂ ਕਹਿੰਦਾ, ਉਹ ਤਾਂ ਲੋਕਾਂ ਦੀ ਗੱਲ ਕਰਦਾ। ਤੂੰ ਨਾ ਹੀ ਗੁੱਸਾ ਖਾ ਜਾਣੀ ਹੈ, ਇੰਨਾ ਗੁੱਸਾ ਨਾ ਖਾਇਆ ਕਰ ਪਟੋਲਿਆ।
ਚੰਗਾ ਚੱਲ ਜਾਓ, ਚੱਲ ਜਲਦੀ ਲੈ ਕੇ ਆ ਜਾਓ, ਮੈਂ ਉਹਨੇ ਰੋਟੀ ਬਣਾਉਣੀ ਆ।
ਜਾ ਠੀਕ। ਓਏ ਮੈਂ ਤਾਂ ਆ ਗਿਆ।
ਚੱਲ ਠੀਕ ਆ, ਛੇਤੀ ਆ ਜਾਓ। ਚੱਲ ਮੈਂ ਉਹਨੇ ਰੋਟੀ ਰੂਟੀ ਬਣਾ ਕੇ ਰੱਖ ਲਾਂ, ਫੇਰ ਰੋਟੀ ਖਾ ਲਾਂਗੇ। ਦੇਖਦੀ ਆਂਗੀ ਫਿਰ ਅੱਜ ਰਾਤ ਨੂੰ ਇੱਥੇ ਹੀ ਰਹਿ ਜੂੰਗੀ, ਮੇਰਾ ਤਾਂ ਜੀ ਨਹੀਂ ਕਰਦਾ ਹੈਗਾ। ਕਹੀ ਤਾਂ ਜਾਂਦਾ, ਇੰਨਾ ਜ਼ੋਰ ਪਾਉਂਦਾ, ਮੈਨੂੰ ਲੱਗਦਾ ਵੀ ਪਿਆਰ ਤਾਂ ਇਹ ਮੈਨੂੰ ਬਹੁਤ ਕਰਦਾ ਗਾ। ਇੱਥੇ ਹੀ ਰਹਿ ਜਾਂਦੀ ਆਂਗੀ, ਕਿਵੇਂ ਨਾ ਕਿਵੇਂ ਕਰਕੇ ਉਹ ਤੋਂ ਖਹਿੜਾ ਛਡਾ ਲਾਂ। ਉਹਨੂੰ ਕਹਿਣੀ ਅੱਗੇ ਵੀ ਮੈਨੂੰ ਤਲਾਕ ਦੇ ਅੰਨੀ ਬਹਾਨੀ, ਕਿਉਂਕਿ ਰਾਤ ਇੱਥੇ ਲਾਉਂਗੀ ਆਪੇ ਉਹ ਕਲੇਸ਼ ਕਰੂਗਾ। ਪੱਟੀ ਜੀ ਬੰਨ ਲੂ ਤੜਕੇ ਕੇਰਾਂ ਪੈਰ ਤੇ, ਮੈਂ ਕੋ ਤੂੰ ਤਾਂ ਮੈਨੂੰ ਸਮਝ ਹੀ ਨਹੀਂ ਸਕਦਾ ਹੈਗਾ, ਤੂੰ ਮੈਨੂੰ ਗਲਤ ਸਮਝਦਾ। ਕਲੇਸ਼ ਹੀ ਪਾਉਣਾ ਕਿਵੇਂ ਮਰਜ਼ੀ ਪਾ ਲਾ, ਔਖਾ ਤਾਂ ਪਿਆਰ ਕਰਨਾਗਾ। ਕਲੇਸ਼ ਤਾਂ ਕਹਿੰਦੇ ਹੁੰਦੇ ਕਿ ਇੱਕ ਮਿੰਟ 'ਚ ਹੀ ਪੈ ਜਾਂਦਾਗਾ। ਆਪੇ ਕਲੇਸ਼ ਪਾ ਕੇ ਉਹਦੇ ਨਾਲ ਛੁਡਾ ਕੇ ਖੇੜਾ, ਫਿਰ ਤਾਂ ਇਸ ਕੋਠੀ ਦੀ ਮਾਲਕਣ ਬਣ ਜਾ, ਨਾਲੇ ਇਸ ਰਾਂਝੇ ਦੀ ਹੀਰ ਬਣ ਜਾ। ਇਸ਼ਕ ਇਸ਼ਕ ਬਾਹਲਾ ਕਰਦਾਗਾ, ਫਿਰ ਤਾਂ ਇਸ਼ਕ ਸਿਰ ਚੜ੍ਹ ਕੇ ਬੋਲੂਗਾ। ਚੱਲ ਕੇ ਨਾ ਰੋਟੀ ਬਣਾਉਣ ਦੇ, ਰੋਟੀ ਖਾਣ ਦੇ, ਫਿਰ ਦੇਖਦਾ ਰਾਤ ਨੂੰ ਕੀ ਬਣਦਾਗਾ।
ਉਹ ਬਾਈ ਵਾਲੇ ਕਿ ਵੇਲੇ ਬੈਠਾ ਇੱਥੇ ਤੂੰ?
ਉਹ ਭਾਈ ਕੰਮ ਕਰਨੇ ਪੈਂਦਾ ਸਬਜ਼ੀ ਭਾਜੀ ਚੋਂ।
ਸਬਜ਼ੀ ਤਾਂ ਤੂੰ ਚੰਗੀ ਲਾ ਰੱਖੀ ਆ ਬਾਈ ਓਏ।
ਸਬਜ਼ੀ ਕੰਮ ਹੈ ਆਪਣਾ ਸਬਜ਼ੀ ਦਾ ਮਤਲਬ।
ਅੱਛਾ, ਸਬਜ਼ੀ ਦਾ ਗੇੜਾ ਤਾਂ ਮੈਂ ਤੈਨੂੰ ਕੀ ਦੱਸਾਂ ਨਾ, ਮੈਂ ਤਾਂ ਉਹ ਲੈਣ ਆਇਆ ਸੀਗਾ ਮੂਲੀਆਂ।
ਅੱਜ ਕਿਵੇਂ ਲੱਗਾ ਗੇੜਾ ਤੇਰਾ? ਕੀ?
ਮੂਲੀਆਂ?
ਮੈਂ ਕਿਹਾ ਚੱਲ ਬਾਈ ਕੋਲੇ ਚੱਲਦੇ ਆਂ। ਬਾਈ ਐ ਮੈਨੂੰ ਐਂ ਦੱਸ।
ਹਾਂ।
ਤੈਨੂੰ ਤਜਰਬਾ ਵਾਲਾ ਸਬਜ਼ੀ ਲਾਉਣ ਦਾ ਹਨਾ?
ਉਹ ਮਲ ਸਬਜ਼ੀ ਤਾਂ ਲੈ ਜੀ, ਜਿਹੜੀ ਮਰਜ਼ੀ ਲੈ ਜਾ। ਮੈਂ ਕਈ ਦਿਨ ਦਾ ਟਿਕਾਉਣਾ ਤੇਰੇ ਕੰਨੀ ਦੇਖ ਕੇ।
ਹਾਂ ਬਾਈ।
ਤੇਰੀ ਉਮਰ ਬਹੁਤ ਵੱਡੀ ਹੋਈ ਪਈ ਆ, ਤੂੰ ਵਿਆਹ ਵੂਹ ਤੇਰਾ ਕਰਨਾ ਹੀ ਨਹੀਂ?
ਉਹ ਬਾਈ ਯਾਰ ਵਿਆਹ ਕਰਾ ਕੇ ਕੀ ਕਰੇ ਪੰਗਿਆਂ 'ਚ ਪਾਉਣਾ ਮੈਨੂੰ, ਵਿਆਹ ਦੀ ਕੀ ਲੋੜ ਹੈਗੀ, ਐਵੇਂ ਟਾਈਮ ਪਾਸ ਹੋਈ ਜਾਂਦਾ ਗਾ।
ਕਿੱਡੀ ਤੇਰੀ ਉਮਰ ਹੋਈ ਪਈ ਆ ਕਮਲਿਆ।
ਉਮਰ ਤਾਂ ਹੋਈ ਪਈ ਹੈ ਬਾਈ, ਮੇਰੀ ਗੱਲ ਸੁਣ।
ਹਾਂ।
ਹੁਣ ਵੱਡੇ ਬਾਈ ਨੇ ਵਿਆਹ ਕਰਾਇਆ, ਕੈਨੇਡਾ ਕਨੂਡਾ ਫਿਰਦਾਗਾ। ਹੋਰ ਸੁਣਾ ਬਾਈ, ਉਰਾਂ ਹੋਇਆ ਨਾ ਤੂੰ ਤਾਂ ਇੱਧਰ ਨੂੰ ਚਾਹੀਦਾ।
ਨਾਲ ਤੂੰ ਐਂ ਦੱਸ ਵੀ ਉਹ ਤੇਰਾ ਭਰਜਾਈ ਆ, ਭਾਈ ਆ, ਤੇਰਾ ਪਿਆਰ ਪੂਰ ਜਮੀ ਨਹੀਂ ਉਹਨਾਂ ਦਾ?
ਕੋਈ ਨਹੀਂ ਕਰਦਾ ਅੱਜ ਕੱਲ, ਮਤਬਲ ਦੇ ਹੈਗੇ, ਉਹ ਬਾਹਰ ਬਾਗੇ। ਬਸ ਮੈਨੂੰ ਤਾਂ ਸਾਰੀ ਕੋਠੀ ਵੜ ਵੜ ਖਾਈ ਜਾਂਦੀ ਹੈਗੀ।
ਕਮਲਿਆ, ਕਿੱਡੀ ਉਮਰ ਹੋਈ ਪਈ ਆ, ਤੂੰ ਹੁਣ ਵਿਆਹ ਵੂਹ ਦਾ ਹੀਲਾ ਕਰ।
ਵਿਆਹ ਤੋਂ ਕੀ ਲੈਣਾ, ਐਵੇਂ ਟਾਈਮ ਪਾਸ ਹੋਈ ਜਾਊਗਾ।
ਨਹੀਂ ਨਹੀਂ, ਐ ਨੀ ਕੋਈ ਪੁੱਛਦਾ ਹੁੰਦਾ, ਕੋਈ ਨੀ ਕਿਸੇ ਰੋਟੀ ਨਹੀਂ ਦੇਣੀ ਹੈਗੀ।
ਉਹ ਬਾਈ ਆਪੇ ਮਿਲੀ ਜਾਣਗੀਆਂ, ਵਿਆਹ ਕਰਾ ਕੇ ਕਿਉਂ ਮੈਨੂੰ ਫਸਾਉਣਾ ਹੈਗਾ, ਮੈਂ ਫਸ ਜੂੰਗਾ।
ਨਾ ਨਾ, ਤੈਨੂੰ ਮਾਰੇ ਰੋਟੀ ਨਹੀਂ ਕਿਸੇ ਨੇ ਦੇਣੀ।
ਨਾ ਤਾਂ ਹੁਣ ਦਿਆਂ ਨੂੰ ਬੋਲਣਾ ਆਉਂਦਾ ਨਾ ਚੱਲਣਾ ਆਉਂਦਾ ਹੈਗਾ।
ਜੇ ਕਬੀਲਦਾਰ ਦੀ
ਵਿਆਹ ਕਰਾ ਕੇ ਤਾਂ ਮੈਂ ਦੇਖੀ ਹੈ ਨਾ ਭਰਜਾਈ ਬਣੀ ਦੇਖੀ ਹੈ ਨਾ, ਕਿੰਨੇ ਕੁ ਉਹ ਸਮਝਦੀ ਹੈ।
ਉਹ ਭਰਜਾਈਆਂ ਭਰਜੂਈਆਂ ਕੋਈ ਨਹੀਂ ਹੁੰਦੀਆਂ ਕਮਲਿਆ, ਜਿਹੜਾ ਟੱਬਰ ਦਾ ਟੱਬਰ ਹੀ ਹੁੰਦਾ ਹੈ।
ਟੱਬਰ ਤਾਂ ਹੁੰਦਾਗਾ।
ਅੱਛਾ।
ਬਾਈ ਮੇਰੀ ਗੱਲ ਸੁਣੋ, ਆਪਣੇ ਥਾਂ ਦਾ ਪਿਆ ਵਾਧੂ, ਤੂੰ ਮੈਨੂੰ ਗੰਢੇ ਲਾ ਕੇ ਦੇ ਨਾਲੇ ਗੋਭੀ ਗੋਭੀ, ਇੱਥੇ ਹਰਿਆਲੀ ਮੈਨੂੰ ਬਾਹਲੀ ਚੰਗੀ ਲੱਗਦੀ ਹੈ।
ਹਾਂ। ਸਬਜ਼ੀ ਤਾਂ ਜਿਹੜੀ ਮਰਜ਼ੀ ਲੈ ਜੀ, ਖਾ ਲਈ, ਤੂੰ ਮੇਰਾ ਕਹਿਣਾ ਮੰਨ ਲੈ।
ਬਈ ਯਾਰ ਮੈਨੂੰ ਤੈਨੂੰ ਮੈਂ ਕੀ ਦੱਸਾਂ, ਵਿਆਹਾਂ ਵੂਹਾਂ ਦੇ ਚੱਕਰਾਂ 'ਚ ਮੈਨੂੰ ਕਾਹਨੂੰ ਪਾਉਣਾਗਾ।
ਤੇਰਾ ਵਿਆਹ ਕਰੇ ਬਿਨਾਂ ਸਰਨਾ ਨਹੀਂ।
ਵਿਆਹ ਮੈਨੂੰ ਕੌਣ ਕਰੂਗਾ ਹੁਣ, ਉਮਰ ਤਾਂ ਟੱਪ ਗਈ ਯਾਰ ਬਈ।
ਕੋਈ ਨਾ, ਉਹਨੂੰ ਕਹਿ ਪਰ।
ਜੇ ਤੇਰੀ ਨਿਗਾਹ ਜਾਂ ਤਾਂ ਕੋਈ ਦਿਖਾ ਦੇਖ ਲਾਂਗੇ। ਹੈਂ
ਕੋਈ ਨਾ, ਮੈਂ ਵੀ ਦੇਖੂੰਗਾ।
ਭਾਲੀ ਤੂੰ ਤਾਂ ਹੁਣ ਬਾਹਰ ਅੰਦਰ ਤੁਰੀ ਫਿਰਦਾਗਾ, ਨਿਗਾਹ ਝਾਤੀ ਮਾਰ ਲਈ ਲੰਮੀ।
ਕੋਈ ਨਾ, ਕੋਈ ਨਾ। ਬਸ।
ਚੱਲ ਬਾਈ ਫਿਰ ਮੇਰੀ ਗੱਲ ਸੁਣ, ਮੂਲੀਆਂ ਪੱਟ ਕੇ ਦੇ, ਮੈਂ ਤਾਂ ਜਾਵਾਂ ਫਿਰ, ਲੇਟ ਹੋ ਗਿਆ।
ਲੈ ਲੈ ਜਾ ਮੂਲੀਆਂ।
ਆ ਜੀ ਕਦੇ ਗੇੜਾ ਗੂੜਾ ਮਾਰ ਲਿਆ ਕਰ।
ਆ ਕੋਈ ਨਾ, ਆ ਲੈ ਜਾ ਮੂਲੀਆਂ ਜਿਹੜੇ ਪੱਟੀਆਂ ਲੈ ਜਾ, ਤੂੰ ਆਪਦੇ ਹੱਥ ਨਾਲ ਲੈ ਜਾ ਪੱਟ ਕੇ।
ਚੱਲ ਮੈਂ ਤਾਂ ਆਪ ਹੀ ਪੱਟ ਲੈਣਾ ਬਾਈ ਯਾਰ, ਤੂੰ ਥੱਕਿਆ ਬਾਗ ਜਾ ਹੁਣ ਘਰੇ, ਠੰਡ ਹੋ ਗਈ ਨਾਲੇ।
ਹਾਂ ਹਾਂ, ਮੈਂ ਵੀ ਜਾਣਾ।
ਆਹ ਦੋ ਮੂਲੀਆਂ ਵਾਧੂ ਹੋਣਗੀਆਂ, ਇੱਕ ਹੋਰ ਪੱਟ ਲਾਣੇ ਆ। ਲੈ ਬਾਈ ਤਿੰਨ ਮੂਲੀਆਂ ਪੱਟ ਲਈਆਂ, ਠੀਕ ਹੈ।
ਚੱਲ ਬਸ।
ਲੈ ਮੈਂ ਤਾਂ ਜਾਣਾ।
ਭਾਈ ਭਰਜਾਈ ਦੇ ਸਿਰ ਤੇ ਛਾਲਾਂ ਮਾਰਦਾ, ਕਿਹਦੇ ਸਿਰ ਤੇ ਛਾਲਾਂ ਮਾਰੂਗਾ, ਕੀ ਕਰੂਗਾ? ਭਲਾ ਆਪਾਂ ਨੇ ਕੀ ਲੈਣਾ ਭਾਈ ਕਿਸੇ ਤੇ, ਆਪਣਾ ਮੌਜ ਲੁੱਟੇ ਜਾਂ ਮੰਨਦਾ ਹੀ ਨਹੀਂ ਹੈਗਾ। ਕਿੰਨਾ ਕੁ ਚਿਰ ਐਸ਼ ਕਰੂਗਾ? ਥੋੜਾ ਚਿਰ ਹੀ ਹੈ, ਜਿੰਨਾ ਚਿਰ ਕਮਾਉਂਦਾ ਉਨਾ ਚਿਰ ਹੈ। ਕੋਈ ਨਹੀਂ ਪੁੱਛਦਾ ਕਿਸੇ ਨੂੰ।
ਓਏ ਆ ਜਾ ਰੋਟੀ ਖਾ ਲੋ। ਓ ਸੋਨੀ,
ਕੀ ਹੋ ਗਿਆ ਜੀ?
ਆ ਜਾ ਰੋਟੀ ਖਾ।
ਹਿਚਕੀਆਂ ਲੱਗ ਗਈਆਂ? ਓਹੋ, ਉਹ ਪਾਣੀ ਨਾ ਆਉਂਦਾ ਨਹੀਂ ਸੀਗਾ ਟੂਟੀ 'ਚ, ਮੈਂ ਦੂਜੇ ਪਾਸੇ ਲਈ ਸੀਗੀ ਭਰ ਕੇ। ਮੈਨੂੰ ਤਾਂ ਲੱਗਦਾ ਯਾਦ ਕਰੀ ਜਾਂਦਾ ਗਾ ਕੋਈ, ਤੇਰੀ ਭਰਜਾਈ ਯਾਦ ਕਰੀ ਜਾਂਦੀ ਤੁਹਾਨੂੰ।
ਓਏ ਭਰਜਾਈ ਤੋਂ ਕੀ ਲੈਣਾ ਹੈ?
ਕਹਿੰਦੇ ਹੁੰਦੇ ਆ, ਕਹਿੰਦੇ ਜੇ ਹਿਚਕੀਆਂ ਲੱਗ ਜਾਣ ਕੋਈ ਯਾਦ ਕਰਦਾ ਹੁੰਦਾ।
ਆਵੇ ਬੈਠੀ ਕੋਲੇ, ਭਰਜਾਈਆਂ ਤੋਂ ਮੈਂ ਕੀ ਲੈਣਾ ਗਾ।
ਹਾਂ, ਹੁਣ ਰੋਟੀ ਮੈਂ ਤਾਂ ਆਪ ਖਾਣੀ, ਭੁੱਖ ਲੱਗ ਰਹੀ ਹੈ, ਖਾ ਹੀ ਲੈਣੀ ਹੈਗੀ।
ਖਾ ਲੈ ਰੋਟੀ ਤਾਂ।
ਦਾਲ ਬਹੁਤ ਸਵਾਦ ਬਣਾਈ ਆ।
ਅੱਛਾ, ਸਲਾਦ ਤਾਂ ਲਿਆਏ ਨਹੀਂ ਹੈਗੇ, ਮੂੰਗਫਲੀਆਂ ਧਰ ਲਈਆਂ ਤੁਸੀਂ ਤਾਂ ਵਿੱਚ ਇਹਦੇ।
ਉਹ ਵਿੱਚ ਰਿਓੜੀਆਂ ਵੀ ਆ, ਕੱਲੀਆਂ ਮੂੰਗਫਲੀਆਂ ਤਾਂ ਨਹੀਂ ਹੈਗੀਆਂ। ਲੈ ਬੁਰਕੀ ਮੈਂ ਪਾ ਦੇਣਾ।
ਜਦੋਂ ਵਿਆਹ ਕਰਵਾ ਲਿਆ ਉਦੋਂ ਪਾਇਓ।
ਉਹ ਵਿਆਹ ਤਾਂ ਕਰਾ ਹੀ ਲੈਣਾ ਹੁਣ, ਵਿਆਹ ਕਿਵੇਂ ਨਹੀਂ ਹੋਊਗਾ? ਹੁਣ ਕਿਹੜਾ ਰੋਕੂ ਆਪਾਂ ਨੂੰ? ਹੁਣ ਤਾਂ ਜਦੋਂ ਦਿਲ ਹੀ ਮਿਲ ਗਏ।
ਤੇ ਲੱਕੀ ਸਾਰਾ ਕੁਝ ਹੀ ਮਿਲ ਗਿਆ, ਪਤਾ ਹੀ ਆ।
ਖਰਬੂਜੇ ਵਰਗੀ ਮਿਲੀ ਹੈ ਤੂੰ।
ਖਾ ਲਓ ਨਾ ਹੋਰ।
ਬਸ ਖਾ ਲੈ ਤੂੰ।
ਮੈਂ ਕਹਿੰਦਾ ਖਾ ਲਾ ਤੂੰ, ਦੇਖ ਲਾ।
ਹੋਰ।
ਚੰਗਾ ਐ ਕਰ, ਰੋਟੀ ਖਾ ਕੇ ਮੈਨੂੰ ਛੱਡਿਓ ਛੇਤੀ।
ਪੂਰੀ ਪਵਾਂਗੇ ਕੱਟਿਆ ਕਹਤਾ।
ਕਿਉਂ?
ਹੋਰ ਹੁਣ ਇੱਥੇ ਹੀ ਪਈ ਜੀ, ਉਹਨੂੰ ਬਹਾਨਾ ਮਾਰਦੀ, ਅੱਜ ਦੀ ਰਾਤ ਨਜ਼ਾਰੇ ਲੈ ਲਾਂਗੇ।
ਅੜਦੇ ਨਹੀਂ ਹੈ।
ਹੋਰ ਮੈਨੂੰ ਤਾਂ ਮਸਾਂ ਨਜ਼ਾਰੇ ਆਉਣ ਲੱਗੇ, ਮੇਰਾ ਕਿਹੜਾ ਜੀ ਲੱਗਦਾ ਤੇਥੋਂ ਬਿਨ।
ਅੱਛਾ ਜੀ।
ਉਹੀ ਤਾਂ ਗੱਲ ਹੈ, ਜੇ ਹੁਣ ਤੂੰ ਬਾਗੀ ਮੈਨੂੰ ਇੱਥੇ ਸੁਪਨੇ ਆਈ ਜਾਣਗੇ, ਪਤਾ ਨਹੀਂ ਕਿੱਧਰ ਬਾਗੀ, ਪਤਾ ਨਹੀਂ ਕਿੱਧਰ ਬਾਗੀ। ਮਸਾਂ ਨਜ਼ਾਰੇ ਆਉਣ ਲੱਗੇ, ਹੁਣ ਤੂੰ ਮੇਰੇ ਨਜ਼ਾਰੇ ਹੀ ਖਰਾਬ ਕਰ ਦਿੱਤੇ।
ਚੰਗਾ ਜੀ, ਨਹੀਂ ਖਰਾਬ ਕਰਦੀ।
ਬਸ।
ਤੁਹਾਡਾ ਉਹੀ ਗੱਲਾਂ ਸਿਰ ਮੱਥੇ, ਕੋਈ ਗੱਲ ਨਹੀਂ, ਇੱਥੇ ਹੀ ਰਹਿ ਜੂੰਗੀ। ਹੋਰ ਦੱਸੋ।
ਬਸ ਠੀਕ ਆ ਨਾ, ਹੁਣ ਮੈਂ ਰੋਟੀਆਂ ਦੋ ਵੱਧ ਖਾ ਜੂੰਗਾ। ਉਹਨੂੰ ਕੀ ਪਤਾ ਲੱਗਦਾ ਤੇਰੇ ਘਰ ਵਾਲੀ ਨੂੰ।
ਹੋਰ ਲਿਆ ਮੈਂ? ਬਸ ਚਲੋ ਫਿਰ ਐਂ ਕਰਦਾ, ਸਿੱਧੇ ਹੀ ਪੈ ਜਾਂਦੇ ਅੱਜ ਤਾਂ।
ਅੱਜ ਤਾਂ ਹੁਣ ਪਵਾਂਗੇ ਹਰਿਆਂ, ਇੱਕ ਰਜਾਈ ਹੈ, ਇੱਕ ਸਰਾਣਾ ਲਵਾਂਗੇ, ਠੀਕ ਹੈ।
ਲੈ ਭਾਂਡੇ ਧਰੇ ਮੈਂ।
ਐ ਰੱਖਿਆ।
ਹੋਰ ਲਓਗੇ ਮੂੰਗਫਲੀ?
ਬਾ ਬਹੁਤ ਹੈ, ਹੁਣ ਮੂੰਗਫਲੀਆਂ ਥੋੜੀ ਖਾਵਾਂਗੇ।
ਹੋਰ ਕੀ ਖਾਓਗੇ?
ਖਾਵਾਂਗੇ ਆ ਯਾਰ, ਤਾਂ ਨਜ਼ਾਰੇ ਹੋਣਗੇ। ਆਪਾਂ ਭਰਜਾਈ ਤੂੰ ਦਿੱਲੀ ਨਾ ਰਹੀ ਹਾਂ ਅੰਕਲੇ ਸਾਰਾ ਕੁਝ ਇਹਦੇ ਨਾਂ ਕਰਾ ਲਾਂਗੇ। ਕਦੇ ਰਜਾਈ ਨਹੀਂ ਦੇਖੀ ਸੀ, ਹੁਣ ਨਾਲ ਰਜਾਈ ਡਿੱਗੀ ਕਰਾਂਗੇ ਨਾਲ ਪੈ ਕੇ। ਆ ਯਾਰ, ਓਏ ਆ ਜਾ।
ਆ ਗਈ ਜੀ, ਆ ਗਈ। ਤੁਸੀਂ ਤਾਂ ਉਹੀ ਉਹ ਕਰੀ ਜਾਂਦੇ ਹੋਗੇ।
ਉਹ ਮੈਥੋਂ ਦਾ ਸਬਰ ਨਹੀਂ ਹੁੰਦਾ।
ਚੰਗਾ ਹੁਣ ਤੁਸੀਂ ਰਜਾਈ ਤਾਂ ਦੇ ਦਿਓ ਮੈਨੂੰ।
ਰਜਾਈ ਸਾਰੀ ਤੇਰੀ ਹੈ, ਪੈ ਜਾ।
ਹੁਣ ਇੱਕ ਰਜਾਈ ਚ ਹੀ ਪਵਾਂਗੇ, ਜੇ ਕੋਈ ਆ ਗਿਆ ਭਲਾ ਫੇਰ?
ਓਏ ਕੋਈ ਨਹੀਂ ਆਉਂਦਾ ਇੱਥੇ, ਆਉਣ ਨੂੰ ਕਿਹੜਾ ਕੋਈ ਚਿੜੀ ਨਹੀਂ ਫਰਕਦੀ ਸਾਲੀ।
ਮੈਨੂੰ ਉਹ ਦੂਜੀ ਰਜਾਈ ਦੇ ਦਿਓ।
ਉਹ ਦੂਜੀ ਨਹੀਂ, ਇੱਕ ਚ ਹੀ ਪਵਾਂਗੇ।
ਐਂ ਕਿਉਂ ਕਰਦੇ ਹੋ?
ਉਹ ਕੀ ਕਿਉਂ ਡਰੀ ਨਹੀਂ ਤੂੰ? ਮੇਰੇ ਹੁੰਦੇ ਡਰਨਾ, ਇੱਥੇ ਕੋਈ ਨਹੀਂ ਆਉਂਦਾ।
ਚੰਗਾ ਫਿਰ।
ਆਪਣ ਤੇਰਾ ਘਰ ਹੈ।
ਮੇਰੀ ਗੱਲ ਸੁਣੋ, ਸਾਰੀ ਰਾਤ ਨਹੀਂ, ਬਸ ਘੰਟਾ ਕੁ, ਉਦੋਂ ਬਾਅਦ ਸੌਂ ਜਾਂਗੇ।
ਸਾਰੀ ਰਾਤ ਆਪਣੀ ਹੈ ਮਿੱਠੀ, ਐ ਕਦੋਂ ਕਰਦੀ ਹੁੰਦੀ ਆ ਹੈਂ?
ਚੰਗਾ ਚੱਲ।
ਮਿੱਠੀ ਮਾਂ।
ਚੱਲ ਠੀਕ ਆ, ਚਲੋ ਪੈ ਜਾਓ ਫਿਰ।
ਭਾਈ ਆ ਜਾ, ਆ ਜਾ, ਨਹੀਂ ਆਏ ਹੋਣਗੇ ਆ ਸਾਰੇ ਉਹ ਕਰਦੇ। ਹਾ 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 ਹਾ।
ਓਹੋ, ਥਕਾ ਤਾ ਮੈਨੂੰ ਤਾਂ।
ਉਹ ਮੇਰੀ ਗੱਲ ਸੁਣ, ਛੇਤੀ ਆ ਜੀ ਬਾਥਰੂਮ ਕਰਕੇ, ਇੰਨੇ ਮੈਂ ਤਿਆਰ ਤੂਰ ਹੁੰਨਾਗਾ।
ਕੀ ਹੁਣ ਦੁਬਾਰੇ ਫੇਰ ਹੈ?
ਮੈਨੂੰ ਤਾਂ ਭੁੱਖ ਲੱਗੇ, ਕੁਛ ਖਾਣਾ ਪੀਣਾਗਾ।
ਖਾ ਪੀ ਲੈ, ਖਾ ਪੀ ਕੇ ਗੱਲ ਕਰ, ਸੌਂ ਜੀ ਹੁਣ ਨਹੀਂ।
ਉਹ ਤੂੰ ਬਗਤਾ ਜਾ ਕਰ ਆ।
ਮੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਫਿਰ ਹੁਣ ਹਟਦਾ ਹੀ ਨਹੀਂ ਹੈਗਾ, ਦੇਖੀ।
ਉਹ ਬਗਤਾ ਜਾ, ਬਾਥਰੂਮ ਵਿੱਚ ਨਿਕਲ ਜੂਗਾ।
ਸਾਰੀ ਰਾਤ ਉਹੀ ਗੱਲ ਲੰਘ ਜੂਗੀ ਆਈ, ਮੈਨੂੰ ਤਾਂ ਥਕਾਤਾ ਤੂੰ ਤਾਂ।
ਕੁਛ ਨਹੀਂ ਥੱਕਦੀ ਤੂੰ, ਮੈਂ ਕਹਿੰਦਾ ਨਹੀਂ ਮੇਰੇ ਘਰ ਵਾਲਾ ਕੁਛ ਕਰਦਾ ਨਹੀਂਗਾ।
ਫਿਰ ਐਂ ਤਾਂ ਨਹੀਂ ਹੁੰਦਾ ਹੈਗਾ, ਇੰਨੇ ਇੰਨੇ ਵਾਰੀ ਨਹੀਂ ਨਾ ਲੋਟ ਆਉਂਦਾ ਹੈਗਾ। ਬਸ ਯਾਰ, ਮੈਨੂੰ ਨਹੀਂ ਪਤਾ ਹੈਗਾ, ਮੈਂ ਵਾਸ਼ਰੂਮ ਜਾ ਕੇ ਆਉਣੀ ਆ, ਉਦੋਂ ਨੂੰ ਤੂੰ ਸੁੱਤਾ ਪਿਆ ਹੋਵੇਂ, ਠੀਕ ਆ?
ਉਹ ਕੋਈ ਨਹੀਂ, ਸੌਂ ਜੂ ਮੈਂ, ਕੋਈ ਨਹੀਂ, ਤੂੰ ਜਾ ਤਾਂ।
ਮੈਂ ਵੀ ਪੈਣਾਗਾ ਹੁਣ ਆ ਕੇ। ਚੱਲ ਠੀਕ ਆ, ਮੈਂ ਜਾਇਆ ਮੈਂ ਆ ਕੇ ਫਿਰ ਪੈਂਗੀ। ਸੌਂ ਜੀ ਮੇਰੇ ਆਉਂਦੇ ਨੂੰ।
ਉਹ ਸੌਂ ਜੂ। ਲੈ ਮੈਨੂੰ ਕਿੱਥੇ ਨੀਂਦ ਆਉਂਦੀ ਹੈ, ਠੀਕ ਹੈ। ਹਜੇ ਤਾਂ ਮੇਰੀ ਗੱਲ ਸੁਣ, ਦੋ ਵਾਰੀ ਘੋੜੀ ਬਣਾਈ ਹੈ। ਮੈਂ ਕਹਿੰਦੀ ਮੇਰੇ ਘਰ ਵਾਲੇ ਤੋਂ ਕੁਛ ਹੁੰਦਾ ਨਹੀਂਗਾ। ਆ ਜਾ ਤੇ ਤੇਰਾ ਸਾਰੀ ਰਾਤ ਮੈਂ ਖੜਾ ਨਹੀਂ ਛੱਡਦਾ, ਮੈਂ ਤਾਂ ਨਜ਼ਾਰੇ ਹੀ ਲਊਂਗਾ। ਹੋਰ ਖਾ ਲੈਣੇ ਦੋ ਗੋਲੀਆਂ, ਨਜ਼ਾਰੇ ਆਈ ਜਾਂਦੇ ਇਹਦੇ। ਹੁਣ ਕੀ ਪਤਾ ਜੇ ਮੈਂ ਚੂਸਣ ਵਾਲੀ ਪਈ ਆ, ਨੂੰ ਚੂਸ ਲਾਉਂਦੇ। ਲੈ ਕਿੱਦੋਂ ਮੇਰੀ ਕਿੱਡੀ ਗੱਲ ਹੈ, ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਠੀਕ ਹੈ। ਮੈਂ ਤਾਂ ਤੇਰੇ ਨਾਲ ਟਾਈਮ ਪਾਸ ਕਰਦਾ, ਵਿਆਹ ਕਦੋਂ ਤੇਰੇ ਨਾਲ ਮੈਂ ਕਰਾਉਣ ਲੱਗਿਆ? ਤੂੰ ਦੇ ਤਾਂ ਸਹੀ ਆਪਦੇ ਘਰ ਵਾਲੇ ਨੂੰ ਤਲਾਕ, ਮੈਂ ਤੇਰੇ ਨਾਲ ਟਾਈਮ ਪਾਸ ਕਰਿਆ, ਠੀਕ ਹੈ। ਇੱਕ ਵਾਰੀ ਤਲਾਕ ਤਾਂ ਦੇ ਤੂੰ, ਤੇਰੇ ਨਾਲ ਮੈਂ ਵਿਆਹ ਕਰਾਉਂਗਾ। ਕੀ ਸੋਚ ਲਿਆ ਤੂੰ? ਹਾਂ ਨਹੀਂ, ਮੈਂ ਤਾਂ ਬਦਲਾ ਲੈਣਾ, ਬਦਲਾ ਤੇਥੋਂ। ਨਾ ਮੈਂ ਤੈਨੂੰ ਉੱਧਰ ਦੀ ਛੱਡਾਂ, ਨਾ ਛੱਡਾਂ ਉੱਧਰ ਦੀ। ਤੇਰੇ ਨਾਲ ਹਿਸਾਬ ਕਿਤਾਬ ਕਰਨਾ ਪੁਰਾਣਾ ਮੈਂ। ਇਹ ਕਿਵੇਂ ਸੋਚ ਲਿਆ ਵੀ ਅੱਜ ਮੈਂ ਇਹਦੇ ਕੋਲੇ ਰਾਤਾਂ ਗੁਜ਼ਾਰਦੀ ਹਾਂ, ਮੇਰੇ ਨਾਲ ਪਤਾ ਨਹੀਂ ਵਿਆਹ ਹੀ ਨਾ ਕਰਾ ਲੇ। ਭੁੱਲ ਜਾ ਸੋਨੀ, ਮੈਨੂੰ ਵੀ ਰਾਜ ਕਹਿੰਦੇ ਹੈਗੇ, ਤੇਰੇ ਨਾਲ ਇਹੋ ਜਿਹੀਆਂ ਚਾਲਾਂ ਖੇਡਦਾ। ਤੂੰ ਮੈਨੂੰ ਕੀ ਪਛਾਣ ਲਈ, ਕਿਹੜੇ ਸੁਪਨੇ ਦੇਖੀ ਜਾਂਦੀ ਹੈ? ਤੇਰੇ ਨਾਲ ਮੈਂ ਵਿਆਹ ਕਦੋਂ ਕਰਾਉਣ ਲੱਗਿਆ? ਭੁੱਲ ਜਾ ਤਾਂ। ਖਾਬ ਜਿਹੜੇ ਤੂੰ ਦੇਖਦੀ ਨਾ, ਉਹ ਤੇਰੇ ਪੂਰੇ ਨਹੀਂ ਹੁੰਦੇ, ਗਲੇ ਨਾਲ ਚ ਰੋਲ ਦੂੰਗਾ। ਇਹ ਤੇਰਾ ਰਾਜ ਨਾਲ ਪੇਚਾ ਪਿਆ। ਤੈਨੂੰ ਤਾਂ ਸਭ ਕੁਛ ਸਿਖਾਉਣਾ ਹੀ ਸਿਖਾਉਣਾ, ਤੇਰੇ ਘਰ ਵਾਲੇ ਨੂੰ ਵੀ ਤੇਰੇ ਨਾਲ ਰੋਲੂੰਗਾ, ਫੇਰ ਨਜ਼ਾਰਾ ਆਊਗਾ, ਫੇਰ ਸਕੂਨ ਆਊਗਾ ਰਾਜ ਨੂੰ ਵੀ ਹਾਂ ਜਿਹੜੇ ਤੂੰ ਸੁਪਨੇ ਦੇਖਦੀ ਸੀ। ਤੇਰੇ ਘਰ ਵਾਲੇ ਨੂੰ ਤੇਰੇ ਬਰਾਬਰ ਰੋਲੂੰਗਾ, ਉਹ ਵੀ ਨਾ ਕਹੇ ਵੀ ਮੈਂ ਸੁੱਕਾ ਰਹਿ ਗਿਆ।